ਕਿਸਾਨੀ ਦੀ ਆੜ 'ਚ ਗੁੰਡਾਗਰਦੀ ਦਾ ਨੰਗਾ ਨਾਚ, ਮਹਿਲਾ ਪੁਲਿਸ ਅਫਸਰ ਵੀ ਨਾ ਬਖਸ਼ੀ। DSP Nabha ਦਾ ਇਲਜ਼ਾਮ ਹੈ, ਕੀਤੀ ਹੈ ਮੇਰੇ ਨਾਲ ਧੱਕਾ ਮੁੱਕੀ, ਕੀਤੀ ਹੈ ਬਦਤਮੀਜ਼ੀ, ਮੇਰੇ ਜੂੜੇ ਤੇ ਵਰਦੀ ਨੂੰ ਹੱਥ ਪਾਇਆ ਕਿਸਾਨਾਂ ਨੇ। ਵੀਡੀਓ 'ਚ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਵੇਂ ਕਿਸਾਨ ਇੱਕ ਪੁਲਿਸ ਅਫਸਰ ਨਾਲ ਖਿੱਚ-ਧੂਹ ਕਰ ਰਹੇ ਨੇ। ਮਹਿਲਾ ਪੁਲਿਸ ਅਫਸਰ ਆਪਣੇ ਨਾਲ ਹੋਈ ਬਦਸਲੂਕੀ ਨੂੰ ਲੈ ਕੇ ਕਿਸਾਨਾਂ ਨਾਲ ਬਹੁਤ ਖਫਾ ਤੇ ਨਾਰਾਜ਼ ਹੈ। ਦੂਜੇ ਪਾਸੇ ਕਿਸਾਨ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸ ਰਹੇ ਨੇ। ਕਹਿ ਰਹੇ ਨੇ ਕਿ ਸਾਡੇ ਤੇ ਪੁਲਿਸ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ, ਬਜ਼ੁਰਗ ਕਿਸਾਨਾਂ ਨਾਲ ਬਦਸਲੂਕੀ ਕੀਤੀ ਹੈ ਤੇ ਮਾਮਲਾ ਹੁਣ ਠੰਡਾ ਹੋਣ ਦੀ ਜਗ੍ਹਾ ਹੋਰ ਭਖ ਗਿਆ। ਮਹਿਲਾ DSP ਨਾਲ ਕਿਸਾਨਾਂ ਨੇ ਕੀਤੀ ਧੱਕਾ ਮੁੱਕੀ। ਨਾਭਾ 'ਚ DSP ਦਫ਼ਤਰ ਸਾਹਮਣੇ ਚੱਲ ਰਿਹਾ ਸੀ ਕਿਸਾਨਾਂ ਦਾ ਧਰਨਾ। ਪੁਲਿਸ ਤੇ ਕਿਸਾਨ ਹੋਏ ਆਹਮੋ ਸਾਹਮਣੇ। ਪੁਲਿਸ ਅਫਸਰਾਂ 'ਚ ਖਿੱਚ ਧੂਹ ਤੇ ਧੱਕਾ ਮੁੱਕੀ ਵਾਲੀ ਵੀਡੀਓ ਵੇਖ ਹੋ ਜਾਓਗੇ ਹੈਰਾਨ।
ਦਿਮਾਗ ਖਰਾਬ ਕੀਤਾ ਤੁਸੀਂ, ਇੱਕ ਲੇਡੀ ਅਫਸਰ ਦੀ ਤੁਸੀਂ ਇੱਜ਼ਤ ਨਹੀਂ ਰੱਖੀ।
ਥੋੜੀ ਗੱਲ ਕਰਨ ਵਾਸਤੇ
ਨਹੀਂ ਕਰਨੀ ਮੈਂ, ਜਿੱਥੇ ਮਰਜ਼ੀ ਚਲੇ ਜਾ, ਮੈਂ ਕੋਈ ਗੱਲ ਨਹੀਂ ਕਰਨੀ। ਨੋ, ਧੱਕੇ ਮਾਰੇ ਇਹਨਾਂ ਨੇ ਮੈਨੂੰ। ਮੈਡਮ, ਪਰਚਾ ਦੇ ਦਾਂਗੇ ਫਿਰ। ਮੈਂ ਦੋ ਪਰਚਾ ਮੈਂ।
ਮੈਂ
ਇਹਨਾਂ ਨਾਲ ਗੱਲ ਕਰਨ ਆਈ ਸੀ। ਤੁਸੀਂ ਮੇਰੇ ਭਰਾਵਾਂ ਵਰਗੇ ਹੋ, ਸਾਈਡ ਤੇ ਹੋ ਜਾਓ, ਮੇਰੀ ਗੱਡੀ ਲੰਘ ਲੈਣ ਦਿਓ। ਤੁਸੀਂ ਕੰਮ ਕੋਈ ਰਸਤਾ ਨਹੀਂ ਹੈਗਾ, ਸਾਰਾ ਰਸਤੇ ਇਹਨਾਂ ਨੇ ਬਲੌਕ ਕੀਤੇ ਹੋਏ ਆ ਵੀ ਮੇਰੀ ਗੱਡੀ ਲੰਘ ਲੈਣ ਦਿਓ, ਮੈਂ ਕੋਈ ਜ਼ਰੂਰੀ ਕੰਮ ਤੇ ਜਾਣਾ। ਗੱਡੀ ਦੇ ਅੱਗੇ ਲੰਮੇ ਪੈ ਗਏ ਆ, ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਮੈਂ ਇਹਨਾਂ ਨੂੰ ਕਿਹਾ ਸੀ ਵੀ ਮੇਰਾ ਜ਼ਰੂਰੀ ਕੰਮ ਆ, ਮੈਨੂੰ ਗੱਡੀ ਨੂੰ ਜਾ ਲੈਣ ਦਿਓ ਬਾਹਰ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ।
ਕਾਰਵਾਈ ਕੀਤੀ ਜਾ ਰਹੀ ਹੈ ਮੈਡਮ ਕੋਈ?
ਸਾਰਿਆਂ ਤੇ ਹੋਊਗੀ ਜੀ ਕਾਰਵਾਈ। ਠੀਕ ਹੈ, ਦਿਮਾਗ ਖਰਾਬ ਕੀਤਾ ਤੁਸੀਂ, ਇੱਕ ਲੇਡੀ ਅਫਸਰ ਦੀ ਤੁਸੀਂ ਇੱਜ਼ਤ ਨਹੀਂ ਰੱਖੀ।
ਅਸੀਂ ਤਾਂ ਥੋੜੀ ਗੱਲ ਕਰਨ ਵਾਸਤੇ। ਪਲੀਜ਼ ਅੰਦਰ ਗੱਲ ਕਰਦੇ ਆਪਾਂ।
ਨਹੀਂ ਕਰਨੀ ਮੈਂ।
ਮਰਜ਼ੀ ਚਲੇ ਜਾ, ਮੈਂ ਕੋਈ ਗੱਲ ਨਹੀਂ ਕਰਨੀ। ਨੋ, ਧੱਕੇ ਮਾਰੇ ਇਹਨਾਂ ਨੇ ਮੈਨੂੰ। ਮੈਡਮ, ਪਰਚਾ ਦੇ ਦਾਂਗੇ ਫਿਰ ਮੈਂ ਦੋ ਮਿੰਟ।
ਪੁਲਿਸ ਦੇ ਅੰਦਰ ਗੱਲ ਕਰਦੇ ਆਪਾਂ।
ਨਹੀਂ ਕਰਨੀ ਮੈਂ, ਜਿੱਥੇ ਮਰਜ਼ੀ ਚਲੇ ਜਾ, ਮੈਂ ਕੋਈ ਗੱਲ ਨਹੀਂ ਕਰਨੀ। ਨੋ, ਧੱਕੇ ਮਾਰੇ ਇਹਨਾਂ ਨੇ ਮੈਨੂੰ। ਮੈਡਮ, ਪਰਚਾ ਦੇ ਦਾਂਗੇ ਫਿਰ ਮੈਂ ਦੋ ਮਿੰਟ।
ਸਕਦੇ ਹੋ ਆਪਣੀਆਂ ਅੱਖਾਂ ਦੇ ਨਾਲ, ਜਿੱਥੇ ਕਿਸਾਨ ਭਰਾ ਸ਼ਾਂਤਮਈ ਬੈਠੇ ਸੀ, ਕਿ ਗੱਡੀ ਉਹ ਕਿਸਾਨਾਂ ਦੇ ਉੱਪਰ ਆ ਕੇ ਨਹੀਂ ਚੜੀ? ਪੰਡਾਲ ਦੇ ਵਿੱਚ ਬੇਨਤੀ ਆ ਮੀਡੀਆ ਨੂੰ, ਖੜੇ ਪੰਡਾਲ ਦੇ ਵਿੱਚ ਗੱਡੀ ਨੂੰ ਕਵਰ ਕੀਤਾ ਜਾਵੇ ਤੇ ਗੱਡੀ ਦੀ ਰਿਪੋਰਟ ਕੀਤੀ ਜਾਵੇ। ਮੀਡੀਆ ਨੂੰ ਬੇਨਤੀ ਹੈ ਕਿ ਕਿਸਾਨ ਅੰਦਰ ਬੈਠੇ ਸੀ ਕੰਪਲੈਕਸ ਦੇ, ਕਿਸਾਨ ਸ਼ਾਂਤਮਈ ਬਾਹਰ ਬੈਠੇ ਨੇ, ਬਾਹਰ ਆਇਆ ਤੇ ਗੱਡੀ ਚਾੜੀ ਹੈ। ਇਸ ਲਈ ਇਹਨੂੰ ਸੌਖੀ ਖੇਡ ਨਾ ਸਮਝੋ। ਇਹ ਗੱਲ ਨੂੰ ਪੱਲੇ ਬੰਨੋ ਕਿ ਲੜਾਈ ਲੰਬੀ ਹੈ। ਇਹਨੂੰ ਇੰਨਾ ਸੌਖਾ ਨਾ ਸਮਝੋ ਕਿ ਗੱਡੀ ਨੂੰ ਪਿੱਛੇ ਮੋੜੋਗੇ ਛੇਤੀ। ਇਹ ਗੱਡੀ ਨੇ ਪਿੱਛੇ ਸ਼ਿਕਾਰਿਆ ਨਹੀਂ ਮੁੜਨਾ। ਇਹ ਗੱਡੀ ਅੱਗੇ ਵਧਣ ਨੂੰ ਉਤਾਵਲੀ ਹੈ, ਨਹੀਂ ਹੁਣ ਨੂੰ ਗੱਡੀ ਨੇ ਪਿੱਛੇ ਚਲਿਆ ਜਾਣਾ ਸੀ। ਮਾਵਾਂ ਭੈਣਾਂ ਦੇ ਜੁੰਡੇ ਤੱਕ ਪੱਟ ਕੇ ਦੇਖ ਲਏ, ਗੰਦੀਆਂ ਗਾਲਾਂ ਮਾਵਾਂ ਭੈਣਾਂ ਨੂੰ ਕੱਢ ਲਈਆਂ ਗਈਆਂ, ਸਾਡੀਆਂ ਪੱਖਾਂ ਲੱਥ ਕੇ ਦੇਖ ਲਿਆ। ਤੁਹਾਡੇ ਦਿਮਾਗ ਦੇ ਵਿੱਚ ਹਾਲੇ ਤੱਕ ਗੱਲ ਨਹੀਂ ਆਈ ਕਿ ਪਿੱਛੇ ਥਾਫੜਾ ਐਮਐਲਏ ਦੇਵਮਾਨ, ਭਗਵੰਤ ਮਾਨ ਤੇ ਹੋਰ ਇਹਨਾਂ ਦੀ ਜਿੰਨੀ ਅਫਸਰਸ਼ਾਹੀ ਹੈ ਕਿ ਨਹੀਂ ਬੈਠਣ ਦੇਣੇ, ਦੜ ਕੇ ਲੰਘੋ ਇਹਨਾਂ ਨੂੰ। ਪਰ ਤੁਹਾਡੇ ਜਜ਼ਬੇ ਨੂੰ ਸਲਾਮ ਹੈ ਭਰਾਵੋ। ਜਦੋਂ ਮਾਵਾਂ ਭੈਣਾਂ ਮੂਹਰੇ ਬੈਠੀਆਂ ਨੇ ਅੜੀਆਂ, ਤਾਂ ਤੁਸੀਂ ਪਿੱਛੇ ਰਵੋ, ਇਹ ਸ਼ਰਮ ਵਾਲੀ ਗੱਲ ਹੈ। ਆ ਕੇ ਬੈਠੋ ਅੱਗੇ, ਇਹਨੇ ਲੰਮਾ ਚੰਮਣਾ ਹੈ। ਹੁਣ ਜਿਹੜੀ ਸੰਗਤ ਬੈਠੀ ਆ, ਉਹਦੇ ਉੱਤੇ ਗੱਡੀ ਚਲਾਉਣ ਦੀ ਕੋਸ਼ਿਸ਼ ਇੱਥੋਂ ਦਾ ਮੌਜੂਦਾ ਬੀਬੀ ਡੀਐਸਪੀ ਕਰ ਰਹੇ ਨੇ। ਤਾਂ ਇੱਥੇ ਪ੍ਰਸ਼ਾਸਨ ਨੂੰ ਹੁਣ ਵੀ ਸਟੇਜਾਂ ਤੋਂ ਕਹਿੰਦੇ ਆ, ਦੁੱਲੇ ਮੇਰੇ ਨਾਲ ਕੁਝ ਨਹੀਂ ਵਿਗੜਿਆ, ਆਪਣੀ ਗੱਡੀ ਬੈਕ ਲੈ ਜਾਓ, ਗੱਡੀ ਬੈਕ ਲੈ ਜਾਓ, ਮਾਹੌਲ ਸ਼ਾਂਤ ਕਰੋ। ਸਾਡਾ ਪ੍ਰਸ਼ਾਸਨ ਦਾ ਕੋਈ ਰੌਲਾ ਨਹੀਂ ਹੈਗਾ।
ਜਿਹੜੀ ਕਾਨੂੰਨੀ ਲੜਾਈ ਆ, ਉਹਦੇ ਪਿੱਛੇ ਸਾਨੂੰ ਸੜਕਾਂ ਤੇ ਬੈਠਣਾ ਪਿਆ। ਜੇ ਪ੍ਰਸ਼ਾਸਨ ਇਹਨੂੰ ਨਿੱਜੀ ਲੜਾਈ ਮੰਨਦਾ ਤਾਂ ਜਿਨ੍ਹਾਂ ਤੇ ਪਰਚੇ ਦਰਜ ਕਰਨੇ ਨੇ ਉੱਤੇ ਉਹਨਾਂ ਦੇ ਹੱਥ ਪੈਰ ਕਾਹਤੋਂ ਫੁੱਲ ਗਏ?
ਇਹ ਦੇਖੋ ਜੀ, ਜੋ ਕਿ ਡੀਐਸਪੀ ਨਾਭਾ ਧੱਕੇ ਨਾਲ ਕਿਸਾਨਾਂ ਦੇ ਉੱਤੇ ਗੱਡੀ ਚੜਾ ਕੇ ਜਿਹੜੀ ਕੱਢ ਕੇ ਲੈ ਕੇ ਜਾਣਾ ਚਾਹੁੰਦੀ ਹੈ।
ਇਹ ਜਿਹੜਾ ਕਾਨੂੰਨ ਆ, ਇਹ ਕਾਨੂੰਨ ਮਾੜੇ ਵਾਸਤੇ ਹੋਰ ਆ, ਤਗੜੇ ਵਾਸਤੇ ਕੁਝ ਹੋਰ ਆ।
ਇਹ ਦੁਬਾਰਾ ਇੱਕ ਵਾਰ ਪੰਜਾਬ ਦੇ ਵਿੱਚ ਉਹੀ ਯੂਪੀ ਵਾਲਾ ਲਖੀਮਪੁਰ ਖੀਰੀ ਦੁਹਰਾਉਣ ਲੱਗੇ ਹੋਏ ਨੇ।
ਪਰ ਇੱਥੇ ਫੇਰ ਵੀ ਅਸੀਂ ਕਹਿੰਦੇ ਆ, ਆਹ ਜਿਹੜਾ ਵਾਧਾ ਹੋਇਆ ਇਹ ਵਾਧਾ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਇੱਕ ਪਾਸੇ ਸ਼ਾਂਤਮਈ ਧਰਨਾ ਚੱਲ ਰਿਹਾ ਹੋਵੇ ਤੇ ਉਸ ਧਰਨੇ ਦੇ ਵਿੱਚੋਂ ਚੁੱਪ ਚਪੀਤੇ ਕਿਸਾਨਾਂ ਦੇ ਉੱਪਰ ਦੀ ਭਜਾ ਕੇ ਗੱਡੀ ਚੜਾ ਕੇ ਡੀਐਸਪੀ ਨਾਭਾ ਮੈਡਮ ਉਹ ਆਪਣੀ ਗੱਡੀ ਭਜਾ ਕੇ ਲਿਜਾਣ ਲੱਗੇ ਸੀਗੇ, ਪਰ ਕਿਸਾਨਾਂ ਨੇ ਇੱਕਦਮ ਹੀ ਅੱਗੇ ਆ ਕੇ ਬੈਠ ਕੇ ਉਹਨਾਂ ਨੂੰ ਰੋਕਿਆ ਗਿਆ।
ਕਿਸਾਨ ਸਾਥੀਓ, ਜਿੱਥੇ ਜਿੱਥੇ ਜਿਹੜੇ ਖੜੇ ਹੋ ਬਹਿ ਜਾਓ। ਇਹ ਪ੍ਰਸ਼ਾਸਨ ਨੂੰ ਅਸੀਂ ਖੁੱਲ ਕੇ ਕਹਿਣਾ ਚਾਹੁੰਦੇ ਆ, ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਅਸੀਂ ਆਏ ਆ।
ਆਹ ਦੇਖੋ।